ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ TOPNEWS। ਅੱਜ ਗਰਮੀ ਵੀ ਬਹੁਤ ਆ ਤੇ ਦੁਪਹਿਰ ਅੱਜ ਅਸੀਂ ਕਿਹਾ ਚਲੋ ਆਦਮਪੁਰ ਦੀ ਇੱਕ ਗੇੜੀ ਹੋ ਜਾਏ, ਕੋਈ ਮੁੱਦਾ ਮਿਲ ਜਾਵੇ। ਪਰ ਫਿਰ ਮੈਨੂੰ ਯਾਦ ਆਇਆ ਕਿ ਕਈ ਸਾਡੀਆਂ ਭੈਣਾਂ, ਸਾਡੇ ਬੱਚੀਆਂ ਜਿਹੜੀਆਂ ਕਾਲਜ 'ਚ ਪੜ੍ਹਦੀਆਂ ਜਾਂ ਸਕੂਲ 'ਚ, ਉਹ ਅਕਸਰ ਸਾਨੂੰ ਫੋਨ ਕਰਕੇ ਕਹਿੰਦੇ ਕਿ ਤੁਸੀਂ ਮੁੱਦੇ ਤੁਹਾਡੇ ਸਾਰੇ ਬੇਸ਼ੱਕ ਵਧੀਆ ਹੁੰਦੇ ਆ, ਸਾਨੂੰ ਉਹਨਾਂ ਨੂੰ ਵੀ ਮਿਲਾਇਆ ਕਰੋ ਜਿੱਥੇ ਸਾਨੂੰ ਸਾਡਾ ਸਮਾਨ ਵਧੀਆ ਤੇ ਸਸਤਾ ਮਿਲੇ। ਵਧੀਆ ਮਤਲਬ ਕਿ ਸਸਤਾ ਇੱਕ ਘਟੀਆ ਵੀ ਹੁੰਦਾ ਨਾ, ਇੱਕ ਵਧੀਆ ਮਿਲੇ। ਤੇ ਫਿਰ ਅਸੀਂ ਕਿਹਾ ਚਲੋ ਅੱਜ ਇੱਕ ਸ਼ੋਰੂਮ ਕੋਈ ਲੱਭਦੇ ਆ ਜਿੱਥੇ ਸਾਡੀਆਂ ਭੈਣਾਂ ਦਾ, ਸਾਡੀਆਂ ਬੇਟੀਆਂ ਦਾ ਜਿਹੜਾ ਸੂਟ ਮਿਲਦੇ ਹੋਣ, ਜੀਨਸ ਮਿਲਦੀ ਹੋਵੇ। ਤੇ ਅਸੀਂ ਫਿਰ ਇੱਕ ਰਾਊਂਡ ਲਾ ਰਹੇ ਹਾਂ ਤੇ ਜਿੱਥੇ ਵੀ ਸਾਨੂੰ ਮਿਲਿਆ ਤੇ ਆਪਾਂ ਉੱਥੇ ਦਿਖਾਉਂਦੇ ਹਾਂ ਅੱਜ ਸਾਰਿਆਂ ਨੂੰ, ਕਿਉਂਕਿ ਇਹ ਸਾਡੀਆਂ ਜ਼ਰੂਰਤਾਂ ਵੀ ਆ। ਕਹਿੰਦੇ ਨਾ ਰੋਟੀ, ਕੱਪੜਾ ਔਰ ਮਕਾਨ। ਤੇ ਸੋ ਅਸੀਂ ਤਾਂ ਫੋਲੋਅਰਸ ਦੇ ਨਾਲ ਆ। ਜਦੋਂ ਫੋਨ ਆਉਂਦੇ ਸਾਨੂੰ ਫੋਲੋਅਰਸ ਦੇ, ਅਸੀਂ ਉਹਦੇ ਵੱਲ ਪੂਰਾ ਆਪਣੀ ਇੰਟਰੈਕਸ਼ਨ ਕਰੀਦੀ ਕਿ ਮਤਲਬ ਕਿ ਅਸੀਂ ਉਹਨਾਂ ਨੂੰ ਕੁਛ ਦੇ ਸਕੀਏ, ਉਹਨਾਂ ਦਾ ਫਾਇਦਾ ਹੋ ਸਕੇ। ਆਹ ਮੇਰਾ ਖਿਆਲ ਹੈਗਾ ਮਨੀ, ਹੈ ਨਾ?
ਹਾਂਜੀ।
ਓਮ ਫੈਸ਼ਨ ਵਿਲਾ। ਇੱਧਰ ਗੱਡੀ ਲਾ ਤਾ ਇੱਥੇ ਦੇਖ ਲਈਏ।
ਇਹ ਹੈਗਾ। ਇੱਥੇ ਦੇਖ ਲਓ।
ਇਹ ਲੇਡੀਜ਼ ਆ, ਦੇਖੋ ਹੈ।
ਆ ਲੇਡੀਜ਼ ਆ। ਲੇਡੀਜ਼ ਆ।
ਹਾਂ, ਰੈਡੀਮੇਡ ਗਾਰਮੈਂਟਸ ਵੈਸਟਰਨ ਹੈ Ladies ਆ।
ਸਾਰਾ ਸਾਰਾ ਲੇਡੀਜ਼ A to Z. ਹਾਂਜੀ।
ਚੱਲ ਫਿਰ ਆਪਾਂ ਇੱਥੇ ਦੇਖ ਲੈਂਦੇ ਹਾਂ ਅੰਦਰ ਜਾ ਕੇ, ਹਨਾ?
ਹਾਂਜੀ, ਇੱਥੇ ਕਰ ਦਿੱਤਾ।
ਇਹਦੇ ਨਾਲ ਵੀ ਆਪਾਂ ਨੂੰ ਚਲੋ ਸਾਡੇ ਨਾਲ ਸਾਡੀਆਂ ਭੈਣਾਂ ਬਹੁਤ ਜੁੜਦੀਆਂ ਫੋਲੋਅਰਸ। ਤੇ ਇਹ ਟਰੱਕ ਯੂਨੀਅਨ ਦੇ ਸਾਹਮਣੇ ਆ ਜੀ ਅਸੀਂ ਮਾਰਕੀਟ ਆ ਜਿਹੜੀ ਤੁਸੀਂ ਦੇਖੋ। ਤੇ ਆਪਾਂ ਇੱਥੇ ਜਿਹੜੇ ਵੀ ਭੈਣ ਜੀ ਹੋਏ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਹੈਗਾ ਜੀ Om fashion villa, deals in readymade garments, western jewellery and unstitch suit. ਹੈ ਤਾਂ ਵਧੀਆ ਲੇਡੀਜ਼ ਸਮਾਨ ਲੱਗਦਾ। ਕੋਸ਼ਿਸ਼ ਕਰਦੇ ਆ ਕਿ ਤੁਸੀਂ ਦੇਖ ਸਕਦੇ ਆ ਕਿ ਬਾਹਰ ਤਾਂ ਵਧੀਆ ਆ ਤੇ ਆਪਾਂ ਅੰਦਰ ਜਾ ਕੇ ਦੇਖਦੇ ਆ। ਸਜਾਵਟ ਵੀ ਬਹੁਤ ਵਧੀਆ ਕੀਤੀ ਆ, ਕਿਉਂਕਿ ਹਰਿਆਲੀ ਔਰ ਰਾਸਤਾ ਜਿਹੜਾ ਆ ਇਹ ਜ਼ਰੂਰੀ ਆ। ਕਹਿੰਦੇ ਹੁੰਦੇ ਘਰ ਦੇ ਭਾਗ ਡੇਹੜੀ ਤੋਂ ਦਿਸ ਪੈਂਦੇ ਆ। ਜਦੋਂ ਤੁਸੀਂ ਘਰ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ ਤੇ ਉੱਥੇ ਜਦੋਂ ਹਰਿਆਲੀ ਹੋਵੇ ਤੇ ਸ਼ੁਭ ਗੱਲ ਆ, ਇਹ ਸ਼ੁਭ ਸੰਕੇਤ ਹੁੰਦੇ ਆ। ਤੇ ਆਪਾਂ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਹੋਏ ਤਾਂ ਕੋਈ ਅੰਦਰ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਆਪਾਂ ਸੂਟ ਤਾਂ ਬਹੁਤ ਭੈਣਾਂ ਦੇ ਵਧੀਆ ਲੱਗੇ ਆ।
ਬਾਕੀ ਗੱਲ ਕਰਦੇ ਆ ਜੀ ਆਪਾਂ ਅੰਦਰ ਜਾ ਕੇ ਕਿੱਦਾਂ ਹੁੰਦੀ ਆ। ਸਤਿ ਸ਼੍ਰੀ ਅਕਾਲ ਭੈਣ ਜੀ, ਅਸੀਂ ਲੰਘ ਰਹੇ ਸੀ, ਅਸੀਂ ਕਿਹਾ ਚਲੋ ਜਿਹੜਾ ਬੀਬੀਆਂ ਸਾਡੀਆਂ ਭੈਣਾਂ ਦਾ ਸਮਾਨ ਆ ਤੇ ਅਸੀਂ ਤੁਹਾਡੇ ਸ਼ੋਰੂਮ ਤੁਹਾਡਾ ਦਿਸਿਆ ਸਾਨੂੰ, ਤੇ ਦਿਖਾ ਸਕਦੇ ਸਾਨੂੰ ਕਿ ਸਾਡੀਆਂ ਭੈਣਾਂ ਲਈ, ਸਾਡੀਆਂ ਬੇਟੀਆਂ ਲਈ ਕੀ ਕੀ ਹੈ, ਕੀ ਕੀ ਸਮਾਨ ਆ?
ਜੀ। ਅੱਛਾ। ਹਾਂਜੀ ਹਾਂਜੀ ਬਿਲਕੁਲ ਮਿਲੂਗਾ ਜੀ।
ਹਾਂਜੀ।
ਸਾਡੇ ਕੋਲ ਇੰਡੀਅਨ ਵੇਅਰ, ਵੈਸਟਰਨ ਵੇਅਰ ਦੋਨੋਂ ਹੁੰਦੇ ਆ, ਠੀਕ ਹੈ। ਪਲੱਸ ਇਵਨ ਅੰਡਰਗਾਰਮੈਂਟਸ ਵੀ ਹੁੰਦੇ ਆ, ਠੀਕ ਹੈ।
ਜੀ। ਅੱਛਾ
ਸਾਰੀ ਵੈਰਾਈਟੀ ਮਿਲੇਗੀ, ਵਾਜਬ ਰੇਟ ਤੇ ਮਿਲੇਗੀ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਹੋਏਗੀ।
ਅੱਛਾ ਜੀ, ਇਹਦਾ ਮਤਲਬ ਅਸੀਂ ਸਹੀ ਆਏ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਜਗ੍ਹਾ ਤੇ ਆਏ ਹੋ।
ਅਸੀਂ ਪਿੱਛੋਂ ਅਸੀਂ ਨਾ ਪਿੱਛੋਂ ਦੇਖ ਰਹੇ ਸੀ ਅੱਜ ਚਲੋ ਸਾਨੂੰ ਫੋਨ ਬਹੁਤ ਆਉਂਦੇ ਆ ਸਾਡੀਆਂ ਭੈਣਾਂ ਦੇ, ਜਿਹੜੀ ਕਾਲਜ ਬੇਟੀਆਂ ਪੜ੍ਹਦੀਆਂ, ਕਿ ਕੋਈ ਸਾਨੂੰ ਆਦਮਪੁਰ 'ਚ ਇੱਦਾਂ ਦਾ ਸ਼ੋਰੂਮ ਦਿਓ ਜਿੱਥੇ ਚੀਪ ਵਧੀਆ ਹੋਵੇ ਤੇ ਸਸਤਾ ਹੋਵੇ।
ਅੱਛਾ ਜੀ। ਹਾਂਜੀ ਹਾਂਜੀ ਬਿਲਕੁਲ
ਸਾਨੂੰ ਤੁਹਾਡਾ ਮਿਲਿਆ ਫਿਰ, ਤੇ ਤੁਸੀਂ ਸਾਨੂੰ ਦਿਖਾਓ, ਜਦ ਤੱਕ ਆਪਾਂ ਸਾਰਿਆਂ ਨੂੰ ਆਪਣੇ ਫੋਲੋਅਰਸ ਨੂੰ ਤੁਹਾਡੀ ਸ਼ਾਪ ਦਿਖਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਦਿਖਾਓ ਤੁਸੀਂ।
ਇੱਦਾਂ ਨਹੀਂ? ਹਾਂਜੀ,
ਹਾਂਜੀ ਹਾਂਜੀ ਆਪਾਂ ਫਿਰ ਪਹਿਲਾਂ ਵੈਸਟਰਨ ਤੋਂ ਸਟਾਰਟ ਕਰਨਾ ਤੁਸੀਂ ਕਿ ਇੰਡੀਅਨ ਕਰਨਾ ਸਿੱਧਾ?
ਇਹ ਤੁਸੀਂ ਦੇਖੋ ਕਿਉਂਕਿ ਮੈਨੂੰ ਨੌਲੇਜ ਨਹੀਂ, ਤੁਹਾਨੂੰ ਪਤਾ ਜੀ। ਮੈਨੂੰ ਤਾਂ ਬਸ ਫੋਨ ਆ ਜਾਂਦੇ ਆ ਜੀ ਸਾਨੂੰ ਭਾਜੀ ਦਿਖਾਓ ਉਹਨਾਂ ਨਾਲ।
ਕੋਈ ਦਿੱਕਤ ਨਹੀਂ ਹੈ। ਤੁਹਾਨੂੰ ਇੱਕ ਦੋ ਆਈਟਮਾਂ ਦੇਖੋ, ਤੁਹਾਨੂੰ ਥੋੜਾ ਇੱਧਰ ਦਿਖਾ ਦਿੰਦੀ ਕਿਉਂਕਿ ਖੁੱਲਿਆ ਪਿਆ ਹੁਣੇ, ਕਸਟਮਰ ਗਏ ਹੀ ਹੈ ਜੇ ਨਾ।
ਹਾਂ ਬਿਲਕੁਲ। ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ ਭੈਣ ਜੀ, ਠੀਕ ਆ ਜੀ।
ਫਿਰ ਉਸ ਤੋਂ ਬਾਅਦ ਤੁਹਾਨੂੰ ਇੰਡੀਅਨ ਵੇਅਰ ਦਿਖਾ ਦਾਂਗੇ, ਹਨਾ। ਹਾਂਜੀ ਹਾਂਜੀ
ਤੇ ਇਸ ਵਕਤ ਆਪਾਂ ਖੜੇ ਆ ਆਦਮਪੁਰ ਦੇ ਇਹ ਟਰੱਕ ਯੂਨੀਅਨ ਦੇ ਸਾਹਮਣੇ ਜਿਹੜੀ ਮਾਰਕੀਟ ਆ ਉਹਦੇ ਸਾਹਮਣੇ ਆ ਬਿਲਕੁਲ। ਤੇ ਆਪਾਂ ਭੈਣ ਜੀ ਹੁਣੀ ਨੂੰ ਆਪਾਂ ਕਹਿੰਦੇ ਆ ਕਿ ਦਿਖਾਓ। ਤੇ ਲੱਗੇ ਜੀ ਸ਼ੁਰੂ ਕਰਨ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਲੋ ਜੀ ਫਿਰ ਦੱਸੀ ਜਾਇਓ ਸਾਨੂੰ, ਆਪੇ ਸਾਡੀਆਂ ਭੈਣਾਂ ਸਮਝ ਹੀ ਜਾਊਗੀਆਂ ਜੀ।
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਭਾਜੀ ਦੇਖੋ ਜੀ, ਇਹਦੇ ਵਿੱਚ ਸਾਡੇ ਕੋਲ ਹੈਗਾ ਜੀ ਗਰਲਿਸ਼ ਟੌਪ ਹੁੰਦੇ ਆ, ਈਵਨ ਲੇਡੀਜ਼ ਟੌਪ ਵੀ ਹੁੰਦੇ ਆ, ਠੀਕ ਹੈ।
ਹਾਂਜੀ ਜੀ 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 ਜੀ
ਇਹ ਟੂ ਪੀਸ ਵਿੱਚ ਹੈ, ਠੀਕ ਹੈ। ਸਾਈਜ਼ ਆਏਗਾ ਮੀਡੀਅਮ ਟੂ ਐਸ ਐਸ ਔਰ ਐਮ, ਓਕੇ।
ਜੀ
ਤੇ ਸੇਮ ਇਸ ਤਰ੍ਹਾਂ ਹੀ ਤੁਹਾਨੂੰ ਸਾਡੇ ਕੋਲ ਫਾਈਵ ਐਕਸਲ ਤੱਕ ਟੌਪ ਮਿਲ ਜਾਏਗਾ।
ਜੀ ਜੀ। ਤੁਸੀਂ ਇੱਦਾਂ ਕਰਕੇ ਦਿਖਾ ਦਿਓ ਜਿਹੜਾ ਸਾਰਿਆਂ ਨੂੰ ਸਮਝ ਆ ਜਾਵੇ, ਦੇਖ ਲੈਣੇ ਹਨਾ ਜੀ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੁਹਾਨੂੰ ਫਾਈਵ ਐਕਸਲ ਦਾ ਟੌਪ ਵੀ ਦਿਖਾ ਦਿੰਦੇ ਆ।
ਅੱਛਾ ਜੀ
ਹਾਂਜੀ ਹਾਂਜੀ ਕੋਈ ਐਸੀ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ।
ਜੀ ਜੀ।
ਸਾਡੇ ਕੋਲ ਸੂਟਸ ਵਗੈਰਾ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਾਈਜ਼ ਹੁੰਦੇ ਆ। ਦੇਖੋ ਜੀ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਬਹੁਤ ਵਧੀਆ ਜੀ।
ਇਸੇ ਤਰ੍ਹਾਂ ਹੋਰ ਕਾਫੀ ਡਿਜ਼ਾਈਨਿੰਗ ਮਿਲ ਜਾਏਗੀ ਤੁਹਾਨੂੰ।
ਠੀਕ ਹੈ ਜੀ। ਅੱਛਾ ਜੀ,
ਇਸ ਤੋਂ ਬਾਅਦ ਫਿਰ ਤੁਹਾਨੂੰ ਜਿਸ ਤਰ੍ਹਾਂ ਜੀਨਸ ਵਿੱਚ ਮਿਲ ਜਾਏਗੀ, ਜੀਨਸ ਦੀ ਵੈਰਾਈਟੀ ਹੈ ਸਾਡੇ ਕੋਲ, ਹਰ ਤਰ੍ਹਾਂ ਦੀ ਡਿਫਰੈਂਟ ਡਿਫਰੈਂਟ ਹੁੰਦੀ ਹੈ।
ਅੱਛਾ ਜੀ, ਅੱਛਾ
ਮੈਡਮ ਆ ਚੁੱਕਿਓ ਜਰਾ ਸਾਈਡ ਤੋਂ ਆਹ ਦੇਖੋ ਜੀ, ਠੀਕ ਹੈ ਭਾਜੀ।
ਜੀ ਜੀ।
ਹਾਂਜੀ, ਆਹ
ਅੱਛਾ ਜੀ, ਤੇ ਸਾਰੇ ਸਾਈਜ਼?
ਡਿਜ਼ਾਈਨਰ ਜੀਨ ਮਿਲ ਜਾਏਗੀ। ਹਾਂਜੀ ਬੋਲੋ।
ਅੱਛਾ ਜੀ, ਅੱਛਾ ਜੀ
ਡਿਜ਼ਾਈਨਰ ਜੀਨ ਮਿਲ ਜਾਏਗੀ, ਠੀਕ ਹੈ।
ਜੀ
ਫਿਰ ਉਸ ਤੋਂ ਬਾਅਦ ਟੀ-ਸ਼ਰਟ ਲੈ ਲਓ, ਟੌਪ ਲੈ ਲਓ, ਹਰ ਤਰ੍ਹਾਂ ਦਾ ਪੈਟਰਨ, ਠੀਕ ਹੈ।
ਜੀ
ਹੁਣ ਤੁਹਾਨੂੰ ਮੈਂ ਇੰਡੀਅਨ ਵੇਅਰ ਦਿਖਾਣਾ, ਆ ਜਾਓ।
ਜੀ।
ਬਾਕੀ ਕਾਰਗੋ ਸਟਾਈਲ ਵੀ ਹੁੰਦੇ ਸਾਡੇ।
ਹਾਂਜੀ, ਮੇਨ ਮੇਨ ਦਿਖਾ ਦਿਓ ਅੱਜ, ਫਿਰ ਸਾਡੇ ਲਾਂਭਾ ਨਾ ਰਵੇ, ਸਾਡੀਆਂ ਭੈਣਾਂ ਜਿਹੜੀ ਸਾਨੂੰ ਫੋਨ ਕਰਦੀਆਂ ਹਨਾ।
ਨਹੀਂ ਨਹੀਂ ਭਾਜੀ, ਲਾਂਭਾ ਕਾਹਦਾ, ਲਾਂਭਾ ਕਾਹਦਾ?
ਹਾਂ, ਉਹਨਾਂ ਸਾਨੂੰ ਫੋਨ ਕਰਦੇ ਕਿ ਸਾਨੂੰ ਆਦਮਪੁਰ ਦੇ ਕੋਈ ਵਧੀਆ, ਹਾਂ ਨਹੀਂ ਅਗਲੇ ਸਮਝ ਲੈਣ, ਮਤਲਬ ਕਿ ਲੋਕੀ ਦੇਖ ਲੈਣ ਤਾਂ ਤੁਹਾਡੇ ਕੋਲ ਆ ਜਾਣ।
ਨਹੀਂ ਜੀ, ਨਹੀਂ ਨਹੀਂ, ਲਾਂਭੇ ਵਾਲੀ ਗੱਲ ਨਹੀਂ ਹੋਏਗੀ ਭਾਜੀ।
ਉਹ ਇੱਥੇ ਆ ਕੇ ਚੂਜ਼ ਵੀ ਕਰ ਸਕਦੇ ਆ ਵੀ ਆਹ ਵਧੀਆ ਤੇ ਇੱਥੇ ਜਾਣੇ।
ਭਾਜੀ, ਅਸੀਂ ਉਹਨਾਂ 'ਚ ਨਹੀਂ ਕਿ ਕਸਟਮਰ ਕੋਈ ਚੀਜ਼ ਲੈ ਗਿਆ, ਕੁਝ ਖਰਾਬ ਹੋ ਗਈ, ਕੁਛ ਹੋ ਗਈ, ਇੱਕ ਵਾਰੀ ਵੇਚਤਾ ਤੇ ਛੱਡ ਦਿੱਤਾ, ਨਹੀਂ, ਪੂਰਾ ਸਾਥ ਚਾਹੀਦਾ ਗਾਹਕ ਦਾ ਜੀ।
ਹਾਂ, ਬਹੁਤ ਅੱਛੀ ਗੱਲ ਆ, ਬਹੁਤ ਅੱਛੀ ਗੱਲ ਆ।
ਆਹ ਦੇਖੋ, ਇਹ ਕਾਰਗੋ ਪੈਂਟਸ ਹੁੰਦੀਆਂ, ਠੀਕ ਹੈ।
ਅੱਛਾ ਜੀ, ਬਹੁਤ ਅੱਛਾ। ਅੱਛਾ ਜੀ।
ਅੱਜ ਕੱਲ੍ਹ ਇਹਨਾਂ ਦਾ ਕਾਫੀ ਟ੍ਰੈਂਡ ਹੈਗਾ, ਬਹੁਤ ਚੱਲਣ ਹੈਗਾ, ਕੁੜੀਆਂ ਬਹੁਤ ਪਸੰਦ ਕਰਦੀਆਂ।
ਅੱਛਾ ਜੀ। ਜੀ ਜੀ ਜੀ।
ਵੈਸੇ ਵੀ ਸਮਰ ਦੇ ਵਿੱਚ ਡੈਨਿਮ ਦਾ ਥੋੜਾ ਜਿਹਾ ਟ੍ਰੈਂਡ ਘਟ ਜਾਂਦਾ ਤੇ ਕਾਰਗੋ ਜ਼ਿਆਦਾ ਹਾਂ ਫੈਸ਼ਨ 'ਚ ਹੋ ਜਾਂਦੀ ਹੈ ਨਾ।
ਜੀ। ਜੀ।
ਤੇ ਹੁਣ ਮੈਂ ਤੁਹਾਨੂੰ ਉਧਰ ਦਿਖਾ ਦਿਆਂ।
ਜੀ। ਲਓ ਜੀ, ਹੁਣ ਆਪਾਂ ਸੂਟਾਂ ਦੇ ਦੇਖਦੇ ਹਾਂ, ਸੂਟ ਦੇਖਦੇ ਹਾਂ।
ਸਾਡੇ ਕੋਲ ਭਾਜੀ ਇੰਡੀਅਨ ਵੇਅਰ 'ਚ ਸਰ ਹਾਂਜੀ ਸਭ ਤਰ੍ਹਾਂ ਦੇ ਹੁੰਦੇ ਆ।
ਅੱਛਾ ਜੀ।
ਜਿੱਦਾਂ ਹੁਣ ਆ ਤਾਂ ਚਲੋ ਕਸਟਮਰ ਸੀਗੇ ਦੇਖਦੇ, ਤੁਹਾਨੂੰ ਇਹ ਵੀ ਦਿਖਾਈ ਦਿੰਦੇ ਆ।
ਹਾਂਜੀ।
ਇਹ ਦੇਖੋ, ਸਿੰਪਲ ਪਾਰਟੀ ਵੇਅਰ।
ਅੱਛਾ ਜੀ।
ਹਾਂਜੀ, ਠੀਕ ਹੈ।
ਅੱਛਾ ਜੀ।
ਸ਼ਿਮਰ ਦੇ ਵਿੱਚ ਸੂਟ ਹੈ, ਠੀਕ ਹੈ। ਅੰਦਰ ਪੂਰੀ ਦੇਖੋ ਜੀ ਕਾਟਨ ਦੀ ਲਾਈਨਿੰਗ ਹੈ ਸਾਰੀ, ਕੋਈ ਇਦਾਂ ਨਹੀਂ ਕਿ ਹਾਂ ਵੀ ਸਿੰਥੈਟਿਕ ਹੈ ਕੁਛ ਹੈ। ਪਿਓਰ ਕਾਟਨ ਦੀ ਲਾਈਨਿੰਗ ਲੱਗੀ ਹੋਏਗੀ, ਆਫਟਰ ਵਾਸ਼ ਲੱਗਦੀ ਹੈ, ਇਹ ਨਹੀਂ ਕਿ ਧੋ ਕੇ ਕੱਪੜਾ ਸ਼ਰਿੰਕ ਹੋ ਗਿਆ, ਹੈ ਨਾ। ਇਹਦੇ ਵਿੱਚ ਤੁਹਾਨੂੰ ਮਿਲੇਗਾ ਜੀ ਪੈਂਟ ਪਲਾਜ਼ੋ, ਠੀਕ ਹੈ। ਔਰ ਆ ਦੇਖੋ ਨਾਲ ਦੁਪੱਟਾ ਮੈਚਿੰਗ ਪੂਰਾ ਪ੍ਰਿੰਟ ਦੇ ਵਿੱਚ।
ਇਹ ਮਹਿੰਗੇ ਤਾਂ ਨਹੀਂ ਜ਼ਿਆਦਾ ਮਹਿੰਗੇ?
ਡੈਨੀਮ ਨਹੀਂ ਜੀ, ਨਹੀਂ ਜੀ, ਕਸਟਮਰ ਦੇ ਬਜਟ ਫਰੈਂਡਲੀ ਹੈ ਜੀ, ਮੈਂ ਤੁਹਾਨੂੰ ਕਹਿ ਤੁਹਾਨੂੰ ਪਾਕਟ ਫਰੈਂਡਲੀ ਕਰ ਲਓ, ਬਜਟ ਫਰੈਂਡਲੀ ਕਰ ਲਓ, ਜੋ ਮਰਜ਼ੀ ਕਰ ਲਓ, ਅਫੋਰਡੇਬਲ ਹੈ।
ਅੱਛਾ ਜੀ। ਜੀ ਜੀ। ਜੀ। ਜੀ।
ਹਾਂਜੀ, ਇਹ ਤਕਰੀਬਨ ਤੁਹਾਨੂੰ ਮਿਲ ਜਾਏਗਾ ਆਪਣਾ, ਤੁਸੀਂ ਦੇਖ ਲਓ ਕਿ ਸਾਡੇ ਕੋਲ ਹਜ਼ਾਰ ਬਾਰਾਂ ਸੌ ਤੋਂ ਸਟਾਰਟ ਹੋ ਜਾਂਦਾ ਹੈ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ।
ਅੱਗੇ ਤੁਹਾਡੀ ਇੱਛਾ ਹੈ, ਜਿੰਨਾ ਮਰਜ਼ੀ ਕਰ ਲਓ, ਠੀਕ ਹੈ।
ਅੱਛਾ ਜੀ, ਲੈ ਲਓ, ਠੀਕ ਹੈ ਜੀ।
ਪਾਰਟੀ ਵੇਅਰ ਪੰਦਰਾਂ ਸੌ ਤੋਂ ਸਟਾਰਟ ਹੋ ਜਾਂਦਾ ਹੈ।
ਜੀ।
ਹਾਂਜੀ, ਉਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਅੱਗੇ ਦਿਖਾ ਦਿੰਦੀ ਹਾਂ, ਅਨਾਰਕਲੀ 'ਚ ਵੀ ਸਾਡੇ ਕੋਲ ਹੁੰਦਾ ਹੈ, ਠੀਕ ਹੈ।
ਅੱਛਾ ਜੀ, ਇਹਨੂੰ ਅਨਾਰਕਲੀ ਕਹਿੰਦੇ ਆ ਜੀ?
ਹਾਂਜੀ,
ਅੱਛਾ ਜੀ।
ਚੱਕੀ ਜਾਓ ਉਹਨਾਂ ਨੂੰ। ਠੀਕ, ਇਹ ਦੇਖੋ, ਇਹ ਮੀਡੀਅਮ ਅਨਾਰਕਲੀ ਹੁੰਦੀ, ਇੱਕ ਹੁੰਦੀ ਫੁੱਲ ਕਲੀਆਂ ਵਾਲੀ ਨਾ, ਇਹ ਹੁੰਦੀ ਹੈ ਸਿੰਪਲ, ਜਿੱਦਾਂ ਕੋਈ ਜ਼ਿਆਦਾ ਘੇਰ 'ਚ ਨਹੀਂ ਚਾਹੁੰਦਾ।
ਜੀ। ਜੀ। ਜੀ।
ਫਿਰ ਇਹ ਪਿਓਰ ਸ਼ਿਮਰ ਫੈਬਰਿਕ ਹੈ, ਕਾਟਨ ਦੀ ਲਾਈਨਿੰਗ ਹੈ ਨਾਲ, ਠੀਕ ਹੈ ਜੀ।
ਜੀ। ਜੀ।
ਹੈਂਡ ਵਰਕ ਆਏਗਾ ਪੂਰਾ, ਘੇਰੇ ਦੇ ਉੱਪਰ ਵੀ ਹੈ। ਦੇਖੋ, ਇੱਕ ਇੱਕ ਕਲੀ ਸਾਫ ਦਿਖੇਗੀ, ਕੱਲੇ ਕੱਲੀ ਆ ਦੇਖੋ, ਠੀਕ ਹੈ।
ਜੀ। ਜੀ।
ਕਾਟਨ ਲਾਈਨਿੰਗ ਆਏਗੀ ਨਾਲ, ਔਰ ਇਹਦੇ ਵਿੱਚ ਵੀ ਮੈਚਿੰਗ ਦੁਪੱਟਾ ਆਏਗਾ ਬਾਂਧਨੀ ਸਟਾਈਲ 'ਚ, ਬੰਦੇਜ ਦੇ ਵਿੱਚ।
ਹੂੰ। ਜੀ।
ਆ ਪਿਆ ਲਓ।
ਇਹ ਦੁਪੱਟਾ ਨਾਲ।
ਹਾਂਜੀ, ਦੁਪੱਟਾ ਨਾਲ ਹੈ ਜੀ, ਇਹ ਨਹੀਂ ਕਿ ਛੋਟਾ ਮੋਟਾ ਹੈ, ਫੁੱਲ ਦੁਪੱਟੇ ਹੁੰਦੇ ਸੋਹਣੇ ਵਧੀਆ।
ਹੂੰ। ਜੀ।
ਇਹ ਨਾਲ ਪੂਰਾ ਕੰਟਰਾਸਟ ਆਏਗਾ।
ਬਹੁਤ ਅੱਛਾ ਜੀ।
ਹਾਂਜੀ ਹਾਂਜੀ,
ਰੰਗ ਬਹੁਤ ਸੋਹਣੇ ਸੋਹਣੇ ਰੱਖੇ ਆ ਤੁਸੀਂ।
ਬਹੁਤ ਵਧੀਆ ਭਾਜੀ,
ਹਾਂਜੀ।
ਇੱਕ ਵਾਰ ਆ ਕੇ ਦੇਖੋ, ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਨਿਰਾਸ਼ ਨਹੀਂ ਹੋਗੇ ਜੀ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਆ ਦੇਖੋ, ਇਹ ਅੱਗੇ ਨੈਕਸਟ ਅਨਾਰਕਲੀ ਆ ਗਿਆ, ਦੇਖੋ ਇਧਰੋਂ ਦਿਖ ਰਿਹਾ ਭਾਜੀ ਪੂਰਾ।
ਜੀ। ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਦੀਦੀ ਜੀ ਸੈੱਟ ਕਰੋ ਸੂਟਾਂ ਨਾਲ।
ਹੂੰ, ਬਿਲਕੁਲ।
ਸ਼ਿਫਲੀ ਵਰਕ ਹੈ, ਪਿਓਰ ਕਾਟਨ ਹੈ, ਫੁੱਲ ਦੁਪੱਟਾ ਆਏਗਾ, ਠੀਕ ਹੈ।
ਹਾਂਜੀ। ਜੀ। ਜੀ।
ਗਲੇ ਤੇ ਨੈਕ ਵਰਕ ਹੈ, ਪਲੱਸ ਬਾਜੂ ਹੋ ਗਈ, ਘੇਰਾ ਹੋ ਗਿਆ, ਆ ਦੇਖੋ ਪੂਰਾ, ਠੀਕ ਹੈ।
ਜੀ। ਜੀ।
ਫਿਰ ਘੇਰੇ ਵਿੱਚ ਵੀ ਸ਼ਿਫਲੀ ਵਰਕ ਆ ਜਾਣਾ ਸਾਰਾ ਪੂਰਾ, ਸਾਰਾ ਰਾਜਸਥਾਨੀ ਪੈਟਰਨ ਹੈ, ਵਧੀਆ।
ਹੂੰ ਹੂੰ ਜੀ। ਮੈਂ ਕਿਹਾ ਥੋੜਾ ਥੋੜਾ ਰੇਟ ਜੇ ਕਿਸੇ ਦਾ ਮੂਡ ਬਣ ਜਾਂਦਾ ਦੇਖ ਕੇ ਇੱਕ ਇੱਕ ਸੂਟ ਨਾਲ, ਇਹ ਕਿੰਨੇ ਕੁ ਦਾ ਹੋ?
ਹਾਂਜੀ ਹਾਂਜੀ ਮੈਂ ਤੁਹਾਨੂੰ ਰੇਂਜ ਤਕਰੀਬਨ ਭਾਜੀ ਤੁਸੀਂ ਇਹ ਦੇਖ ਲਓ ਕਿ ਇਹ ਤੁਹਾਨੂੰ ਪੈ ਜਾਣਾ ਜੀ ਸਤਾਰਾਂ ਅਠਾਰਾਂ ਸੌ ਦੀ ਰੇਂਜ 'ਚ।
ਅੱਛਾ ਜੀ, ਥੋੜਾ ਜਿਹਾ ਲੈਸ ਕਰ ਦਿਓ ਜੇ TOPNEWS ਦੀ ਕੋਈ ਵੀਡੀਓ ਦੇਖ ਕੇ ਆ ਗਿਆ।
ਬਿਲਕੁਲ ਜੀ, ਬਿਲਕੁਲ ਡਿਸਕਾਊਂਟ ਮਿਲੇਗਾ ਜੀ, ਬਿਲਕੁਲ ਡਿਸਕਾਊਂਟ ਮਿਲੇਗਾ।
ਹਾਂ, ਬਿਲਕੁਲ।
ਹਾਂਜੀ ਹਾਂਜੀ ਕੋਈ ਵੀ ਜੋ ਆਪਣੀ ਵੀਡੀਓ ਤੁਹਾਡੇ ਨਾਲ ਲੈ ਕੇ ਆਏਗਾ, ਦਿਖਾਏਗਾ ਸਾਨੂੰ, ਹਾਂਜੀ ਹਾਂਜੀ ਤੇ ਉਹਨੂੰ ਡਿਸਕਾਊਂਟ ਜ਼ਰੂਰ ਮਿਲੇਗਾ।
ਹਾਂਜੀ। ਹਾਂ, ਬਿਲਕੁਲ ਬਿਲਕੁਲ। ਬਿਲਕੁਲ ਜੀ।
ਫਿਰ ਭਾਜੀ ਆ ਜਾਂਦੇ ਆਪਾਂ ਕੋਟ ਸੈੱਟ ਦੇ ਉੱਪਰ, ਠੀਕ ਹੈ, ਲੇਡੀਜ਼ ਕੋਟ ਸੈੱਟ।
ਅੱਛਾ ਜੀ। ਜੀ।
ਪੋਂਪੋਂ ਵਰਕ ਅੱਜਕੱਲ੍ਹ ਬਹੁਤ ਚੱਲਦਾ ਸਾਰਿਆਂ ਦੇ ਵਿੱਚ।
ਜੀ।
ਪੂਰਾ ਨੈਕ ਤੇ ਵਰਕ ਹੈ, ਕਾਟਨ ਫੈਬਰਿਕ ਹੈ, ਠੀਕ ਹੈ।
ਜੀ। ਹੂੰ
ਇਹ ਦੇਖੋ ਬਾਜੂ ਤੇ ਪਲੱਸ ਨਾਲ ਇਹ 'ਚ ਪੈਂਟ ਆਏਗੀ ਔਰ ਆ ਦੇਖੋ ਘੇਰੇ ਦੇ ਉੱਪਰ ਵੀ ਪੂਰਾ, ਹਾਂਜੀ, ਲੈਸ ਵਰਕ ਕੀਤਾ ਹੋਇਆ ਉਹਨਾਂ ਨੇ।
ਹੂੰ ਹੂੰ ਜੀ।
ਤੁਸੀਂ ਹਲਕਾ ਫੁਲਕਾ ਕਿਤੇ ਗੈਟ ਟੂਗੇਦਰ ਤੇ ਪਾਉਣਾ ਹੈ, ਬੇਸ਼ੱਕ ਪਾਓ, ਠੀਕ ਹੈ।
ਹੂੰ ਹੂੰ
ਈਵਨ ਕਾਲਜ ਗਰਲਸ ਬਹੁਤ ਪਸੰਦ ਕਰਦੀਆਂ ਚੀਜ਼ਾਂ, ਉਹਨਾਂ ਨੂੰ ਬਹੁਤ ਪਸੰਦ ਆਉਂਦਾ ਹੈ।
ਜੀ। ਜੀ।
ਕੋਈ ਜੀਨ ਪਾ ਪਾ ਕੇ ਬਿਲਕੁਲ ਅੱਕ ਚੁੱਕਾ ਹੈ, ਠੀਕ ਹੈ, ਤੁਸੀਂ ਇਹ ਟਰਾਈ ਕਰੋ, ਕੋਟ ਸੈਟ ਟਰਾਈ ਕਰੋ, ਇੱਕ ਡਿਫਰੈਂਟ ਹੀ ਲੁੱਕ ਕ੍ਰੀਏਟ ਹੁੰਦੀ ਹੈ, ਹੈ ਨਾ।
ਜੀ। ਜੀ।
ਫਿਰ ਅੱਜ ਕੱਲ੍ਹ ਆਹ ਪੈਟਰਨ ਬਹੁਤ ਚੱਲਦਾ ਹੈ, ਸਾਰੇ ਲੜਕੀਆਂ ਨੂੰ ਕਾਫੀ ਪਸੰਦ ਆਉਂਦਾ ਹੈ। ਟੂ ਪੀਸ ਦਾ ਸੈੱਟ ਹੈ ਜੈਕਟਸ ਦੇ ਨਾਲ, ਪਿਓਰ ਕਾਟਨ, ਕਲਰ ਬਹੁਤ ਪਿਆਰਾ ਭਾਜੀ।
ਗਰਮੀਆਂ ਨੂੰ ਕਲਰ ਵੀ ਇਹ ਸੋਹਣਾ ਲੱਗੂਗਾ ਲਾਈਟ ਜਿਹਾ, ਹਨਾ ਜੀ?
ਇਹਦੇ 'ਚ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਮਿਲ ਜਾਏਗੀ।
ਹਾਂ ਹਾਂ ਹਾਂ।
ਆਹ ਦੇਖੋ ਸਾਡੇ ਕੋਲ ਪਏ ਹੋਏ ਆ, ਆਹ ਹੋ ਗਿਆ ਪਿੱਛੇ ਇੱਕ, ਤੁਸੀਂ ਸ਼ਾਇਦ ਬਾਹਰ ਦੇਖਿਆ ਵੀ ਹੋਣਾ ਹੈ।
ਜੀ। ਹਾਂਜੀ, ਲੱਗਾ।
ਹਾਂਜੀ, ਡੰਮੀ ਦੇ ਉੱਪਰ ਲੱਗਿਆ ਹੋਇਆ ਹੈ, ਠੀਕ ਹੈ।
ਹਾਂਜੀ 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 ਹਾਂ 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 ਹਾਂ।
ਇਹ ਦੇਖੋ ਚਿਕਨਕਾਰੀ ਦਾ ਵਰਕ ਹੈ ਸਾਰਾ,
ਜੀ।
ਤੇ ਇਹ ਦੇਖੋ ਜੈਕਟ ਦੇ ਵਿੱਚ ਵੀ ਵਰਕ ਆਏਗਾ, ਠੀਕ ਹੈ।
ਜੀ।
ਪਲੱਸ ਆ ਦੇਖੋ ਟੂ ਪੀਸ ਹੈ ਇਸ ਟਾਈਪ, ਹਾਂਜੀ, ਉੱਪਰ ਇਹਦੇ ਜੈਕਟ ਆ ਜਾਏਗੀ।
ਹਾਂ, ਬਿਲਕੁਲ।
ਇਹ ਵੀ ਗਰਲਿਸ਼ ਪੀਸ ਹੈ, ਬਟ ਲੇਡੀਜ਼ ਵੀ ਪਸੰਦ ਕਰਦੀਆਂ, ਅਸੀਂ ਉਹਨਾਂ ਦੇ ਸਾਈਜ਼ ਵੀ ਲੈ ਕੇ ਆਏ ਵਿੱਚ।
ਜੀ। ਜੀ। ਜੀ, ਬਹੁਤ ਅੱਛਾ ਜੀ।
ਹਾਂਜੀ ਹਾਂਜੀ ਆ ਦੇਖੋ ਇਹ ਇਸ ਟਾਈਪ ਨਾਲ ਲੁੱਕ ਆਏਗੀ ਇਹਦੀ, ਠੀਕ ਹੈ ਜੀ।
ਤੇ ਹਾਂ। ਜੀ, ਬਿਲਕੁਲ।
ਹਾਂਜੀ, ਫੁੱਲ ਘੇਰੇ ਦੇ ਨਾਲ।
ਬਿਲਕੁਲ ਬਿਲਕੁਲ ਜੀ।
ਹਾਂਜੀ, ਹੋਰ ਇਸ ਤੋਂ ਬਾਅਦ ਤੁਹਾਨੂੰ ਥੋੜਾ ਜਿਹਾ ਹੁਣ ਆਪਣਾ ਟ੍ਰੈਂਡ ਦੇ ਅਕੋਰਡਿੰਗ ਦਿਖਾਉਂਦੇ ਆ, ਜਿੱਦਾਂ ਅੱਜ ਕੱਲ੍ਹ ਮਸਲੀਨ ਦਾ ਕਾਫੀ ਟ੍ਰੈਂਡ ਹੈਗਾ ਆ, ਇਹ ਪਾਰਟੀ ਵੇਅਰ ਦੇ ਵਿੱਚ ਆ ਜਾਏਗਾ, ਕਿਉਂਕਿ ਅੱਜ ਕੱਲ੍ਹ ਤੁਸੀਂ ਕਹੋ ਕਿ ਸਾਡੇ ਕੋਲ ਦੇਖੋ ਫੁੱਲ ਹੈਵੀ ਵੀ ਹੁੰਦਾ, ਜਿਸ ਤਰ੍ਹਾਂ ਪਏ ਹੋਏ ਨਾ ਸੂਟ ਆ ਦੇਖੋ, ਇਸ ਤੋਂ ਵੀ ਜ਼ਿਆਦਾ ਹੈਵੀ ਵਰਕ ਤੁਹਾਨੂੰ ਮਿਲ ਜਾਏਗਾ।
ਜੀ। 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 ਜੀ।
ਇਹ ਵੀ ਬਿਲਕੁਲ ਨਾਰਮਲ ਰੇਂਜ ਹੀ ਹੋਏਗੀ, ਤੁਸੀਂ ਇਹ ਕਹੋ ਕਿ ਬਜਟ ਫਰੈਂਡਲੀ ਹੈ, ਪਾਕਟ ਫਰੈਂਡਲੀ, ਯਾਨੀ ਕਿ ਇਹ ਨਹੀਂ ਕਿ ਤੁਹਾਨੂੰ ਹਾਂ ਸੱਤ ਸੱਤ ਅੱਠ ਅੱਠ ਹਜ਼ਾਰ, ਨਹੀਂ ਜੀ, ਬਿਲਕੁਲ ਨਾਰਮਲ, ਤੁਸੀਂ ਜਿੱਦਾਂ ਮਰਜ਼ੀ ਆ ਸਕਦੇ ਹੋ।
ਜੀ। ਜੀ ਜੀ ਜੀ
ਤੁਹਾਨੂੰ ਆਪਣਾ ਢਾਈ ਤਿੰਨ ਹਜ਼ਾਰ ਦੀ ਰੇਂਜ 'ਚ, ਸਾਢੇ ਤਿੰਨ ਹਜ਼ਾਰ ਦੀ ਰੇਂਜ ਤੱਕ ਮਤਲਬ ਹੈਵੀ ਸੂਟ ਮਿਲ ਜਾਣਗੇ ਬੜੇ।
ਜੀ।
ਆਹ ਦੇਖੋ, ਇਹ ਮਸਲੀਨ ਦਾ ਫੈਬਰਿਕ ਆ, ਪੂਰਾ ਹੈਂਡ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਆ ਦੇਖੋ, ਨੈਕ ਦੇ ਉੱਪਰ ਮਿਰਰ ਵਰਕ ਹੈ, ਪਲੱਸ ਨਾਲ ਸਾਰਾ ਹੈਂਡ ਵਰਕ ਹੈ, ਠੀਕ ਹੈ। ਕਾਟਨ ਦਾ ਇਨਰ ਲੱਗਾ ਆ,
ਜੀ
ਠੀਕ ਹੈ ਜੀ। ਔਰ ਫੁੱਲ ਦੁਪੱਟਾ ਆਏਗਾ ਪੈਂਟ ਦੇ ਨਾਲ।
ਜੀ ਜੀ ਠੀਕ ਹੈ ਜੀ, ਇਹ ਪੈਂਟ ਹੋ ਗਈ।
ਆਹ ਦੁਪੱਟਾ ਹੋ ਗਿਆ, ਦੇਖੋ ਜੀ ਨਾਲ ਪੈਂਟ। ਹਾਂਜੀ, ਹੈਲੋ ਜੀ, ਅਗੇਨ ਕਾਟਨ ਆ ਗਿਆ।
ਹੂੰ ਇਹ ਵੀ ਰੰਗ ਬੜਾ ਸੋਹਣਾ ਹੈ ਜੀ, ਰੰਗ ਬੜੇ ਸੋਹਣੇ ਸੋਹਣੇ ਤੁਹਾਡੇ ਆ ਜੀ।
ਹਾਂਜੀ ਹਾਂਜੀ, ਬਹੁਤ ਜੀ, ਸਿਲੈਕਟਡ ਹੀ ਲੈ ਕੇ ਆਈਦਾ।
ਹੈਂ ਹਾਂਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹ ਗੱਲ 'ਚ।
ਹਾਂਜੀ ਹਾਂਜੀ, ਕਿਉਂਕਿ ਲੇਡੀਜ਼ ਨੂੰ ਲੇਡੀਜ਼ ਨੂੰ
ਅਸੀਂ ਸਹੀ ਆਏ ਹਾਂ, ਅਸੀਂ ਚਾਹੁੰਦੇ ਹਾਂ ਸਾਡੇ ਫਾਲੋਅਰਸ ਨੂੰ ਫਾਇਦਾ ਹੋਵੇ ਤੇ ਅਸੀਂ ਸਹੀ ਸ਼ਾਪ ਤੇ ਆਏ ਹਾਂ ਤੇ ਸਾਨੂੰ ਵੀ ਚੰਗਾ ਲੱਗ ਰਿਹਾ। ਤੁਸੀਂ ਦੇਖ ਰਹੇ ਆ ਸਾਡੇ ਨਾਲ ਬਹੁਤ ਜੁੜੇ ਆ ਸਾਡੇ ਫਾਲੋਅਰਸ। ਇਸ ਵਕਤ ਅਸੀਂ ਓਮ ਫੈਸ਼ਨ ਵਿਲਾ ਟਰੱਕ ਯੂਨੀਅਨ ਦੇ ਸਾਹਮਣੇ ਅਸੀਂ ਖੜੇ ਆ। ਉੱਥੇ ਆਰਾਮ ਨਾਲ ਗੱਡੀ ਵੀ ਖੜੀ ਹੋ ਸਕਦੀ ਹੈ ਜੇ ਸ਼ਾਪਿੰਗ ਕਰਨੀ ਹੋਵੇ।
ਹਾਂਜੀ ਜੀ, ਪਾਰਕਿੰਗ ਬਿਲਕੁਲ ਖੁੱਲੀ ਪਾਰਕਿੰਗ ਹੈ, ਜਿੱਦਾਂ ਮਰਜ਼ੀ ਤੁਸੀਂ ਆਰਾਮ ਨਾਲ ਹਾਂ ਗੱਡੀ ਪਾਰਕ ਕਰ ਸਕਦੇ ਹੋ।
ਹਾਂ ਹਾਂ ਜੀ, ਇਹ ਸਭ ਤੋਂ ਵਧੀਆ ਗੱਲ ਆ ਜੀ। ਹਾਂਜੀ, ਅੱਗੇ ਭੈਣ ਜੀ।
ਹਾਂਜੀ, ਆਹ ਦੇਖੋ ਜੀ ਭਾਜੀ, ਪਿਓਰ ਕਾਟਨ ਦੇ ਵਿੱਚ, ਠੀਕ ਹੈ।
ਜੀ
ਤੁਸੀਂ ਆਪਣਾ casual wear, formal wear, even semi party wear ਕਹਿ ਸਕਦੇ ਹੋ, ਠੀਕ ਹੈ ਜੀ।
ਜੀ
ਮਿਰਰ ਵਰਕ ਕੀਤਾ ਹੋਇਆ ਸਾਰਾ, ਇਸ ਦੇ ਵਿੱਚ ਵੀ ਸੇਮ ਸ਼ਿਫੀ ਵਰਕ ਆ ਗਿਆ। ਪੌਮ ਪੌਮ ਲੈਸ ਨਾਲ, ਅੱਜ ਕੱਲ੍ਹ ਪੌਮ ਪੌਮ ਦਾ ਕਾਫੀ ਟ੍ਰੈਂਡ ਹੈਗਾ ਨਾ।
ਜੀ
ਇਹ ਦੇਖੋ, ਸੇਮ ਤੁਹਾਨੂੰ ਮਿਲੇਗੀ ਇਹਦੇ ਵਿੱਚ, ਘੇਰੇ ਦੇ ਵਿੱਚ, ਸੌਰੀ, ਫੱਟੇ ਦੇ ਵਿੱਚ ਵੀ ਮਿਲੇਗੀ।
ਜੀ
ਅੱਗੇ ਆ ਗਿਆ ਜੀ, ਅੱਜ ਪੈਂਟ, ਪੈਂਟ ਦਾ ਡਿਜ਼ਾਈਨ ਦੇਖੋ,
ਜੀ ਹੂੰ ਹੂੰ
ਡਬਲ ਲੈਸ ਦਾ ਪੈਟਰਨ ਹੈ ਬਿਲਕੁਲ, ਜਿੱਦਾਂ ਪਹਿਲਾਂ ਟ੍ਰੈਡੀਸ਼ਨਲ ਪਜਾਮੀਆਂ ਚੱਲਦੀਆਂ ਹੁੰਦੀਆਂ ਸੀ, ਬਿਲਕੁਲ ਜੀ ਉਹੀ ਚੀਜ਼ ਹੈ।
ਹੂੰ ਬਹੁਤ ਸੋਹਣਾ ਜੀ।
ਹਾਂ, ਇੱਕ ਵਾਰ ਲੁੱਕ ਦੇਖਣੀ ਤੁਸੀਂ ਇਸ
ਜੀ
ਫੋਟੋ ਲੈਣੀ ਸੀ।
ਜੀ
ਇੱਕ ਤੁਹਾਨੂੰ ਕੋਟ ਸੈਟ ਦੇ ਵਿੱਚ ਡਿਜ਼ਾਈਨਿੰਗ ਹੋਰ ਦਿਖਾਉਂਦੀ ਹਾਂ, ਅੱਜ ਕੱਲ੍ਹ ਕਾਫੀ ਚੱਲਦੀ ਪਈ ਹੈ
ਜੀ
ਤੇ ਕਾਫੀ ਕਸਟਮਰ ਡਿਮਾਂਡ ਵੀ ਕਰਦੇ ਪਏ ਸੀ।
ਜੀ
ਹੈਵੀ ਨੈਕ ਦੇ ਨਾਲ ਪੂਰਾ, ਇਹ ਦੇਖੋ, ਮਿਰਰ ਪਲੱਸ ਪਰਲਸ ਦਾ ਵਰਕ ਕੀਤਾ ਹੋਇਆ ਹੈ, ਮਲਟੀ ਕਲਰ ਹੈ। ਦੇਖੋ, ਸਾਰੀ ਡਿਟੇਲਿੰਗ ਹੈ ਪੂਰੀ ਕੀਤੀ ਹੋਈ, ਨਾਲ ਕੌਡੀ ਦਾ ਵਰਕ ਹੈ।
ਜੀ ਜੀ
ਕੌਡੀ ਆਪਣਾ ਟ੍ਰੈਡੀਸ਼ਨਲ ਪੁਰਾਣੇ ਕਲਚਰ ਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਅੱਗੇ ਬਹੁਤ ਚੱਲਦਾ ਹੁੰਦਾ ਸੀ ਜੀ ਇਹ। ਹਾਂਜੀ ਹਾਂਜੀ, ਇਹੀ ਹਾਂ ਖੇਡਦੇ ਰਹੇ ਨਾ, ਬਸ ਹੁਣ ਇਹ ਤੁਸੀਂ ਸਮਝ ਲਓ ਕਿ ਉਹੀ ਹੁਣ ਸੂਟਾਂ ਦੇ ਵਿੱਚ ਚੱਲ ਪਿਆ।
ਛੋਟੇ ਹੁੰਦੇ ਆਪਾਂ ਵੀ ਖੇਡਦੇ ਰਹੇ ਹਾਂ ਜੀ। ਹਾਂ, ਬਿਲਕੁਲ ਬਿਲਕੁਲ
ਬੈਠੇ ਬੈਠੇ ਤੁਸੀਂ ਇਹਨਾਂ ਨਾਲ ਖੇਲੋ, ਬਾਂਹ ਚੱਕੋ, ਘੁਮਾਉਂਦੇ ਰਹੋ, ਹੈ ਨਾ।
ਖੇਡਦਾ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਇਹਦੇ ਵਿੱਚ ਵੀ ਭਾਜੀ ਤੁਹਾਨੂੰ ਦੇਖੋ ਪੈਂਟ ਪਲਾਜ਼ੋ ਨਾਲ ਮਿਲੇਗਾ, ਠੀਕ ਹੈ।
ਜੀ ਜੀ
ਟੂ ਪੀਸ ਦਾ ਸੈੱਟ ਹੈ ਇਹ, ਕੋਟ ਸੈਟ, ਇਹ ਪਾਰਟੀ ਵੇਅਰ ਚ ਆ ਜਾਏਗਾ।
ਜੀ ਜੀ
ਹੁਣ ਤੁਹਾਨੂੰ ਇੱਕ ਅੱਧੀ ਹੈਵੀ ਦਿਖਾ ਦਿਆਂ ਕਿ ਹੈਵੀ ਸਾਡੇ ਕੋਲ ਕਿਸ ਤਰ੍ਹਾਂ ਦਾ ਹੁੰਦਾ ਹੈ, ਉਹ ਵੀ ਦਿਖਾ ਦਿੰਦੀ ਹਾਂ।
ਹਾਂਜੀ, ਠੀਕ ਹੈ ਜੀ।
ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ, ਕਿਉਂਕਿ ਨਾ ਕਿ ਕਸਟਮਰ ਵੀ ਬੋਰ ਨਾ ਹੋ ਜਾਣ ਕਿ ਆਏ ਜੀ ਤਾਂ ਹਟਦੇ ਹੀ ਨਹੀਂ ਪਏ ਹੈਗੇ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਟਾਈਮ, ਹਾਂ ਬਿਲਕੁਲ ਜੀ, ਬਿਲਕੁਲ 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 ਜੀ।
ਹਾਂਜੀ, ਆਪਾਂ ਉਸੇ ਹਿਸਾਬ ਨਾਲ ਕੱਢਾਂਗੇ।
ਜੀ
ਇਹ ਦੇਖੋ, ਅਨਾਰਕਲੀ ਸਟਾਈਲ ਹੈ। ਮੇਰੇ ਕੋਲ ਤੁਹਾਨੂੰ ਪੈਂਟ ਸਟਾਈਲ ਹਰ ਤਰ੍ਹਾਂ ਦਾ ਪੈਟਰਨ ਮਿਲ ਜਾਊਗਾ।
ਜੀ।
ਇਹ ਤੁਹਾਨੂੰ ਹਜੇ ਸਿਰਫ ਜਿਹੜਾ ਸਟਾਰਟਿੰਗ ਹੈਵੀ ਹੁੰਦਾ ਉਹ ਦਿਖਾਉਣ ਲੱਗੀ ਆ, ਫਿਰ ਇਸ ਤੋਂ ਬਾਅਦ ਫੁੱਲ ਹੈਵੀ ਤੁਸੀਂ ਦੇਖਣਾ, ਫੁੱਲ ਹੈਵੀ ਇਸ ਤੋਂ ਵੀ ਜ਼ਿਆਦਾ ਹੈ।
ਅੱਛਾ ਜੀ।
ਆਹ ਦੇਖੋ,
ਹੂੰ, ਕਿਤੇ ਵਿਆਹ ਸ਼ਾਦੀਆਂ ਪਾਰਟੀ ਹੋਵੇ ਤੇ।
ਬਿਲਕੁਲ ਜੀ ਬਿਲਕੁਲ ਭਾਜੀ, ਹਰ ਤਰ੍ਹਾਂ ਦਾ ਵੈਡਿੰਗ ਵੀਅਰ ਸਾਡੇ ਕੋਲ ਹੁੰਦੇ ਸਾਰੇ।
ਹਾਂਜੀ, ਹਾਂ ਬਿਲਕੁਲ
ਬ੍ਰਾਈਡਲ ਵੀਅਰ ਤੁਸੀਂ ਜਿੱਦਾਂ ਮਰਜ਼ੀ ਲਓ,
ਜੀ
ਤੁਸੀਂ ਅਨਸਟਿਚ ਵੀ ਲੈਂਦੇ ਹੋ, ਸਵਾਉਂਦੇ ਹੋ, ਡਿਜ਼ਾਈਨਿੰਗ ਕਰਾਉਂਦੇ ਹੋ, ਕਿੰਨਾ ਖਰਚਾ ਪੈ ਜਾਂਦਾ ਹੈ ਤੁਹਾਨੂੰ, ਹੈ ਨਾ?
ਜੀ ਬਿਲਕੁਲ।
ਉਹੀ ਤੁਸੀਂ ਚੀਜ਼ ਰੈਡੀਮੇਡ 'ਚ ਦੇਖੋ।
ਹਾਂਜੀ, ਹਾਂ
ਠੀਕ ਹੈ, ਇਹ ਦੇਖੋ, ਪੂਰਾ ਫੁੱਲ ਮਿਰਰ ਵਰਕ ਹੈ।
ਜੀ
ਦੁਪੱਟਾ ਆ ਗਿਆ ਇਹਦਾ ਨਾਲ, ਆ ਦੇਖੋ ਚਾਰੋਂ ਤਰਫ ਲੈਸ ਹੋਏਗੀ, ਫੁੱਲ ਲੈਸ ਦੇ ਨਾਲ ਹੈ ਔਰ ਨਾਲ ਆਏਗਾ ਜੀ ਜ਼ਾਫਾ, ਕਿਉਂਕਿ ਫਰੋਕਸ ਦੇ ਨਾਲ ਨਾ ਜ਼ਾਫੇ ਦਾ ਤੁਹਾਨੂੰ ਪੈਂਦਾ।
ਜੀ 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 ਬਿਲਕੁਲ
ਠੀਕ ਹੈ, ਇੱਕ ਹੁਣ ਤੁਹਾਨੂੰ ਪੈਟਰਨ ਮੈਂ ਸ਼ਰਾਰੇ ਦਾ ਦਿਖਾ ਦਿੰਦੀ, ਇਹ ਤੁਹਾਨੂੰ ਦਿਖਾਤਾ।
ਜੀ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਦੱਸ ਦੇਣਾ ਅਗਰ ਕੁਝ ਹੋਰ ਦੇਖਣਾ ਹੈ ਤਾਂ।
ਠੀਕ ਆ ਜੀ।
ਹਾਂਜੀ,
ਮੇਰਾ ਖਿਆਲ ਕਾਫੀ ਹੋ ਗਿਆ ਜਿੰਨਾ ਤੁਸੀਂ ਦਿਖਾਇਆ ਆ, ਪਰ ਜਿੰਨਾ ਕਿ ਤੁਹਾਡਾ ਸਾਰੇ ਇੱਕ ਸੂਟ ਸੋਹਣੇ ਆ, ਬਸ ਉਹੀ ਗੱਲ ਮੈਸੇਜ ਵੀ ਆ ਰਿਹਾ ਕਿ ਰੇਟ ਜਿਹੜਾ ਆ ਉਹ ਜਦੋਂ ਜ਼ਿਆਦਾ ਨਾ ਹੋਵੇ ਕਿ ਸਾਡਾ ਗੇੜਾ ਲੱਗੇ। ਹਾਂਜੀ ਹਾਂਜੀ,
ਨਹੀਂ ਜੀ, ਬਿਲਕੁਲ ਵਾਜਬ ਰੇਟਾਂ ਤੇ ਹੈ। ਤੁਸੀਂ ਕਿਤੋਂ ਵੀ ਪਤਾ ਕਰ ਲਓ ਕਿ ਕੋਈ ਵੀ ਤੁਹਾਨੂੰ ਕਹਿ ਦੇ ਕਿ ਓਮ ਵਾਲਿਆਂ ਦਾ ਰੇਟ ਜ਼ਿਆਦਾ ਹੈ, ਮਾਰਕੀਟ ਤੋਂ ਘੱਟ ਹੀ ਹੋਏਗਾ।
ਹਾਂ ਬਸ ਬਸ, ਤੁਸੀਂ ਲੋਕਾਂ ਨੂੰ ਹੌਸਲਾ ਦੇਈ ਜਾਓ ਕਿਉਂਕਿ ਤੁਹਾਡੇ ਸੂਟ ਤੁਹਾਡੇ ਸੂਟ ਬਹੁਤ ਸੋਹਣੇ ਆ, ਪਰ ਰੇਟ ਜ਼ਿਆਦਾ ਨਾ ਹੋਵੇ, ਇਹ ਵੀ ਟੈਨਸ਼ਨ ਸਾਡੀਆਂ ਭੈਣਾਂ ਨੂੰ ਰਹਿੰਦੀ ਆ।
ਨਹੀਂ ਜੀ ਨਹੀਂ,
ਹਾਂਜੀ ਹਾਂਜੀ ਹਾਂਜੀ, ਹਾਂ
ਉਹ ਨਹੀਂ ਭਾਜੀ, ਕੀ ਗੱਲਾਂ ਕਰਦੇ ਆ। ਦੇਖੋ, ਤੁਸੀਂ ਅੰਦਾਜ਼ਾ ਲਗਾਓ ਕਿੰਨੇ ਦਾ ਸੂਟ ਹੋਏਗਾ, ਫਿਰ ਮੈਂ ਤੁਹਾਨੂੰ ਦੱਸਾਂਗੀ ਕਿੰਨੇ ਦਾ ਹੈ।
ਅੱਛਾ ਜੀ, ਅੱਛਾ ਜੀ, ਕਿੰਨੇ ਕੁ ਦਾ ਹੁੰਦਾ ਜੀ? ਸਾਨੂੰ ਹੁਣ ਬੜਾ ਇੰਨਾ ਪਤਾ।
ਤੁਸੀਂ ਅੰਦਾਜ਼ਾ ਲਗਾਓ, ਤੁਸੀਂ ਹੁਣ ਦੇਖੋ ਜੀ, ਹੁਣ ਅੱਛਾ ਭਾਬੀ ਲੈਂਦੇ ਹੋਣਗੇ, ਹੈਨਾ?
ਆਹੋ ਇਹ ਤਾਂ ਹੈ, ਹਾਂ ਬਿਲਕੁਲ
ਹਾਂ, ਤੇ ਵੀ ਤੁਹਾਨੂੰ ਵੀ ਪਤਾ ਹੀ ਹੈ ਉਹ ਕਿੰਨੀ ਕੁ ਜੇਬ ਤੁਹਾਡੀ ਕਰ ਦਿੰਦੇ, ਹਿਲਾਉਂਦੇ ਆ, ਹੈਨਾ?
ਸਹੀ ਸਹੀ ਗੱਲ ਆ ਜੀ।
ਕੋਈ ਵਿਆਹ ਸ਼ਾਦੀ ਹੁੰਦੀ ਹੈ।
ਮੈਂ
ਤੁਸੀਂ ਅੰਦਾਜ਼ਾ ਲਗਾਓ, ਫਿਰ ਮੈਂ ਤੁਹਾਨੂੰ ਦੱਸਾਂਗੀ। ਫਿਰ ਕਸਟਮਰ ਨੂੰ ਅੰਦਾਜ਼ਾ ਹੋ ਜਾਏਗਾ ਸਾਡੇ ਕੋਲ ਕਿੰਨੀ ਕੁ ਰੇਂਜ ਤੱਕ ਹੁੰਦਾ ਹੈ।
ਇਹੋ ਪੰਜ ਛੇ ਹਜ਼ਾਰ ਦਾ।
ਹਾਂਜੀ,
ਹਾਂਜੀ, ਤੇ ਜ਼ਿਆਦਾ
ਇਹ ਤੁਸੀਂ ਦੱਸੋ, ਮੈਂ ਤਾਂ ਤੁਹਾਨੂੰ ਦੱਸ ਹੀ ਦੇਣਾ, ਮੈਂ ਤਾਂ ਇੱਕੋ ਝਟਕੇ 'ਚ ਦੱਸ ਦੇਣਾ।
ਮੈਂ ਦੱਸਤਾ ਤੁਹਾਨੂੰ, ਕਿਉਂਕਿ ਜਿੰਨਾ ਵਧੀਆ ਲੱਗਦਾ ਆ ਉਹ ਲੱਗਦਾ ਕਿ ਰੇਟ ਇੰਨਾ ਕੁ ਹੋਊਗਾ, ਹੈਵੀ ਆ ਇਹ।
ਲਾਸਟ ਦੱਸੋ ਕਿੰਨੇ ਤੱਕ ਦਾ ਹੋਊਗਾ,
ਮੈਂ ਤਾਂ ਇੰਨਾ ਕੁ ਦਾ ਕਿਹਾ ਜੀ।
ਹੁਣ ਮੈਂ ਦੱਸ ਦਿਆਂ।
ਹਾਂਜੀ,
ਇਹ ਤੁਹਾਨੂੰ ਪਏਗਾ ਭਾਜੀ ਚੌਂਤੀ ਦਾ, ਚੌਂਤੀ ਸੌ।
ਲਓ ਜੀ, ਬਹੁਤ ਵਧੀਆ ਜੀ। ਇਹਦਾ ਮਤਲਬ ਮੇਰੀ ਸੋਚ ਤੋਂ ਘੱਟ ਆ ਇੱਥੇ।
ਹਾਂਜੀ ਬਿਲਕੁਲ, ਬਾਕੀ ਇਹ ਨਹੀਂ ਹੈ ਕਿ ਹਲਕਾ ਹੈ।
ਹਾਂ, ਚੌਂਤੀ ਦਾ ਜੀ, ਬੜਾ ਹੈਵੀ ਸੂਟ ਆ ਇਹ।
ਹਾਂਜੀ
ਹਾਂ, ਤੁਸੀਂ ਦੇਖ ਰਹੇ ਆ ਤੇ ਸਿਰਫ ਚੌਂਤੀ ਦਾ। ਬਾਕੀ ਜਦੋਂ ਤੁਸੀਂ ਆਉਂਗੇ ਹੋਰ ਸਾਰਾ ਦੇਖੋਗੇ ਤੇ ਹੋਰ ਥੋੜਾ ਜਿਹਾ ਲੈਸ ਕਰ ਦੇਣਗੇ ਇਹ, ਕੋਈ ਨਹੀਂ, ਇੰਨੀ ਕੁ ਅਸੀਂ ਤੁਹਾਡੇ ਵੱਲੋਂ ਸਿਫਾਰਿਸ਼ ਕਰ ਦੇਣੀ ਆ।
ਬਿਲਕੁਲ ਜੀ ਬਿਲਕੁਲ, ਜੋ ਵੀ ਵੀਡੀਓ ਦਾ ਲਿੰਕ ਲੈ ਕੇ ਆਏਗਾ ਸਾਡੇ ਕੋਲ, ਵੀਡੀਓ ਦਿਖਾਏਗਾ ਸਾਨੂੰ ਜੀ, ਉਹਨੂੰ ਡਿਸਕਾਊਂਟ ਸਪੈਸ਼ਲ ਦਿੱਤਾ ਜਾਏਗਾ।
ਹਾਂ ਬਿਲਕੁਲ ਬਿਲਕੁਲ, ਡਿਸਕਾਊਂਟ ਹੋਊਗਾ ਜੀ।
ਆ ਦੇਖੋ ਫੁੱਲ ਦੁਪੱਟਾ ਹੈ, ਇਹ ਨਹੀਂ ਕਿ ਚੌਂਤੀ ਸੌ ਦਾ ਸੂਟ ਦੇ ਦੇ ਤੇ ਦੁਪੱਟਾ ਤੁਹਾਨੂੰ ਛੋਟਾ ਜਿਹਾ ਦੇ ਦਿੱਤਾ।
ਜੀ ਜੀ ਜੀ,
ਠੀਕ ਹੈ ਜੀ,
ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੁੰਦੇ ਅਖੀਰ 'ਚ? ਕਈ ਵਾਰੀ ਇਦਾਂ ਹੁੰਦਾ, ਸਾਡੀਆਂ ਭੈਣਾਂ ਪਿੰਡਾਂ ਤੋਂ ਆਉਂਦੀਆਂ, ਸਾਡੀਆਂ ਬੇਟੀਆਂ, ਉਹਨਾਂ ਤੋਂ ਟਾਈਮ ਵੀ ਨਹੀਂ ਹੁੰਦਾ।
ਹਾਂਜੀ।
ਉਹ ਇੱਕ ਦੁਕਾਨ ਤੇ ਜਾਂਦੇ, ਰੇਟ ਬਣਾਉਂਦੇ, ਦੋ ਤੇ ਜਾਂਦੇ ਆ, ਚੀਜ਼ ਵੀ ਵਧੀਆ ਨਹੀਂ ਮਿਲਦੀ। ਇੱਕ ਵਾਰੀ ਅਖੀਰ 'ਚ ਤੁਸੀਂ ਕਹਿ ਦਿਓ ਸਾਰਿਆਂ ਨੂੰ, ਜਿੰਨੇ ਤੁਹਾਡੇ ਦੇਖ ਰਹੇ ਆ ਤੁਹਾਨੂੰ ਸਾਰੇ, ਕਿ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇੱਕ ਵਾਰ ਆ ਕੇ ਸਾਨੂੰ ਆਪਣਾ ਸੇਵਾ ਦਾ ਮੌਕਾ ਜ਼ਰੂਰ ਦਿਓ, ਠੀਕ ਹੈ ਜੀ। ਬਾਜ਼ਾਰ ਨਾਲੋਂ ਵਧੀਆ ਰੇਟ ਮਿਲਣਗੇ, ਵਧੀਆ ਵੈਰਾਈਟੀ ਮਿਲੇਗੀ, ਠੀਕ ਹੈ, ਕੱਪੜੇ ਦੀ ਕੁਆਲਿਟੀ ਮਿਲੇਗੀ। ਨਿਰਾਸ਼ ਹੋ ਕੇ ਨਹੀਂ ਜਾਓਗੇ। ਇੱਕ ਵਾਰ ਤੁਸੀਂ ਆਓਗੇ ਨਾ, ਤੁਸੀਂ ਆਪਣੇ ਆਪ ਚਾਰ ਦਸ ਗਾਹਕ ਨਾਲ ਖਿੱਚ ਕੇ ਲੈ ਕੇ ਆਓਗੇ ਕਿ ਹਾਂਜੀ, ਉੱਥੇ ਹੀ ਜਾਣਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ ਭੈਣ ਜੀ, ਬਹੁਤ ਚੰਗਾ ਲੱਗਾ ਕਿ ਤੁਸੀਂ ਸਾਨੂੰ ਟਾਈਮ ਦਿੱਤਾ। ਅਸੀਂ ਸੋਚਿਆ ਸੀ ਗੇੜੀ ਲਾ ਕੇ ਭੈਣਾਂ ਆਪਣੀਆਂ ਨੂੰ ਦੱਸੀਏ। ਠੀਕ ਹੈ ਜੀ ਭੈਣ ਜੀ, ਫਿਰ ਮਿਲਦੇ ਹਾਂ ਆਪਾਂ ਜੀ।
ਓਕੇ ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਤੁਹਾਨੂੰ ਮੈਂ ਬਾਹਰ ਵੀ ਦਿਖਾ ਦਿੰਦਾ ਇੱਕ ਵਾਰੀ ਫਿਰ, ਕਿ ਜਿਹੜਾ ਸਮਝ ਆ ਜਾਵੇ ਛੇਤੀ ਕਿ ਇਹ ਮਾਰਕੀਟ ਆ ਜਿਹੜੀ, ਇਹ ਸਾਹਮਣੇ ਸ਼ਾਪ ਆ। ਇਹ ਰਸਤਾ ਜਾਂਦਾ ਜਤਿੰਦਰਾ ਪੈਲਸ ਵੱਲ ਉਧਰ ਨੂੰ। ਇਹ ਬੱਸ ਸਟੈਂਡ ਤੋਂ ਆਉਂਦੇ ਆਪਾਂ ਸਿੱਧੇ। ਤੇ ਇਹ ਤੁਸੀਂ ਦੇਖ ਸਕਦੇ ਆ ਕਿ ਇਹ ਆਪਣਾ ਓਮ ਫੈਸ਼ਨ ਵਿਲਾ ਤੇ ਪਾਰਕਿੰਗ ਵੀ ਹੈਗੀ ਹੈ ਇੱਥੇ। ਸੋ ਆਪਣੀਆਂ ਭੈਣਾਂ, ਆਪਣੀਆਂ ਬੇਟੀਆਂ ਜਿਹੜੀਆਂ ਲੈਣਾ ਚਾਹੁੰਦੀਆਂ, ਬੜੀ ਖੁਸ਼ੀ ਨਾਲ ਇੱਥੇ ਲੈ ਸਕਦੀਆਂ। ਸਾਡਾ ਮਕਸਦ ਇਹੀ ਸੀ ਕਿ ਮੁੱਦਿਆਂ ਦੇ ਨਾਲ ਨਾਲ ਅਸੀਂ ਤੁਹਾਡੀਆਂ ਘਰੇਲੂ ਗੱਲਾਂ ਦਾ ਵੀ ਖਿਆਲ ਰੱਖੀਏ ਜੋ ਤੁਸੀਂ ਸਾਨੂੰ ਫੋਨ ਕਰਦੇ ਆ, ਤਾਂ ਕਿ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਨੂੰ ਕੋਈ ਪ੍ਰੋਬਲਮ ਨਾ ਆਵੇ ਪੈਸਿਆਂ ਵੱਲੋਂ ਕਿ ਜ਼ਿਆਦਾ ਪੈਸੇ ਕਿਸੇ ਨੇ ਲਏ ਆ। ਸੋ ਯਾਦ ਰੱਖੋ, ਓਮ ਫੈਸ਼ਨ ਵਿਲਾ, ਨੀਅਰ ਨੇੜੇ ਬੱਸ ਸਟੈਂਡ, ਟਰੱਕ ਯੂਨੀਅਨ ਦੇ ਸਾਹਮਣੇ। ਦੋਸਤੋ, ਨਵੀਂ ਅਪਡੇਟ ਨਾਲ ਫਿਰ ਮਿਲਦੇ ਹਾਂ। ਧੰਨਵਾਦ।